ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ?
ਉੱਚੀ ਖੜ ਕੇ ਤੇ ਧੌਣ ਮੜੀ ਤਾਹੋਂ ਚੱਕ।
ਕਾਇਮ ਆ ਸਿਹਤਾਂ? ਤਾਂ ਅੱਜ ਪਹੁੰਚੇ ਹਾਂ ਅਸੀਂ ਆਪਣੇ ਵਾਲਾ ਮੋੜ, ਇਹ ਮਕਸੂਦਾ ਸੰਤਪੁਰਾ ਮੋੜ ਆਇਆ ਤੇ ਇੱਥੇ ਆ ਸੈਲੋ ਪਿੱਟ ਜੇ ਬਣੇ ਹੋਏ ਆ, ਮੰਨ ਲਓ ਇੱਕ ਤਰ੍ਹਾਂ ਸਟੋਰ ਗੋਦਾਮ।
ਨਹੀਂ, ਸੰਤਪੁਰਾ ਮੋੜ ਆ ਜੀ। ਹਾਂਜੀ ਹਾਂਜੀ ਹਾਂ, ਸੋਮਾ ਕੰਪਨੀ ਦੇ ਗੋਦਾਮ ਆ ਜੀ।
ਓਕੇ, ਤੇ ਐਡਰੈਸ ਤਾਂ ਪੁੱਛਿਆ ਮੈਂ ਕਿਹਾ ਕਈ ਵਾਰੀ ਗੱਲਾਂ ਗੱਲਾਂ 'ਚ ਆਪਾਂ ਐਡਰੈਸ ਭੁੱਲ ਜਾਂਦੇ ਆ।
ਹਾਂਜੀ
ਤਾਂ ਬਾਕੀ ਬਾਈ ਦੇ ਕੋਲੇ ਪਹੁੰਚੇ ਸੀਗੇ ਜੀ ਅੱਜ ਅਸੀਂ, ਤਾਂ ਐਡਰੈਸ ਵੀ ਸਾਰਾ ਤੁਹਾਨੂੰ ਦੱਸਾਂਗੇ।
ਹਾਂਜੀ।
ਅਸੀਂ ਮੋੜ ਪਹੁੰਚੇ ਸੀ, ਅਸੀਂ ਇਹ ਸਾਰੇ ਪਿੰਡ ਮੋੜਾਂ ਨੂੰ ਇਕੱਠੇ ਹੀ ਹੈ ਨਾਲ ਨਾਲ ਹੀ। ਤਾਂ ਵੀਰ ਕੋਲੇ ਦੋ ਬਹੁਤ ਚੰਗੇ ਜਾਨਵਰ ਖੜੇ ਆ, ਤਾਂ ਇੱਕ ਦੂਜੇ ਸੂਏ ਝੋਟੀ ਆ ਤੇ ਇੱਕ ਨਾਲ ਕੱਟਾ ਗਾ, ਉਹ ਵੀ ਆਪਾਂ ਦਿਖਾਵਾਂਗੇ। ਤੇ ਸਾਰੇ ਬਾਕੀ ਬਾਈ ਸੌਂਕੀ ਆ, ਪਹਿਲਾਂ ਤੋਂ ਬਾਈ ਨਾਲ ਵੀ ਮਿਲਾਉਣੇ ਆ। ਤਾਂ ਜਾਨਵਰ ਵੀ ਵਧੀਆ, ਮਤਲਬ ਕੇਅਰ ਚੰਗੀ ਆ, ਸ਼ੌਂਕ ਦੇ ਨਾਲ ਨਾਲ ਹੌਲੀ ਹੌਲੀ ਵਧਾਈ ਜਾਂਦੇ ਆ, ਜਵਾਕ ਵੀ ਨਾਲ ਲੱਗੇ ਆ। ਤਾਂ ਤਾਂ ਹੀ ਹੁੰਦਾ ਜੇ ਜਾਵਾਂਗੇ ਅੱਲਾ ਸ਼ੇਰੀ ਦਿੰਨੇ ਆ, ਆਪਾਂ ਇੱਕ ਦੂਜੇ ਦੇ ਦੇਖਦੇ ਰਹਿੰਦੇ ਆ, ਤਾਂ ਗਾਹਾਂ ਜਿਹੜੇ ਬੱਚੇ ਆ ਨਾਲ ਤੁਰੇ ਫਿਰਦੇ ਆ, ਉਹਨਾਂ ਨੂੰ ਉਦੋਂ ਵੀ ਵਧਣ ਦਾ ਮੌਕਾ ਮਿਲਦਾ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਬਾਈ?
ਸਤਿ ਸ੍ਰੀ ਅਕਾਲ ਵੀਰੇ।
ਕਾਇਮ ਹੈ ਬਾਈ?
ਹਾਂਜੀ ਹਾਂਜੀ, ਵਧੀਆ ਜੀ।
ਪਹਿਲਾਂ ਸਾਰਿਆਂ ਤੋਂ ਪਹਿਲਾਂ ਆਪਾਂ ਐਡਰੈਸ ਹੀ ਦੱਸ ਦਈਏ।
ਹਾਂਜੀ, ਐਡਰੈਸ ਹੈਗਾ ਜੀ ਆਪਣਾ, ਪਿੰਡ ਹੈ ਜੀ ਸੰਤਪੁਰਾ, ਪੱਖੋ ਕੈਂਚੀਆਂ ਤੋਂ ਜਦੋਂ ਆਪਾਂ ਤਪੇ ਨੂੰ ਜਾਵਾਂਗੇ ਜੀ, ਪੰਜ ਕਿਲੋਮੀਟਰ ਤੇ ਸੌਖਪੁਰੇ ਦਾ ਬਾਹਰਲਾ ਅੱਡਾ ਆਉਂਦਾ ਜੀ, ਉੱਥੇ ਆਪਣਾ ਖੇਤ 'ਚ ਘਰ ਹੈ ਜੀ, ਨੇੜੇ ਨਜ਼ਦੀਕ ਜੀ ਸੋਮਾ ਕੰਪਨੀ ਦੇ ਗੋਦਾਮ ਹੈ ਜੀ।
ਹਾਂਜੀ ਹਾਂਜੀ, ਓਕੇ, ਖੇਤ ਚ ਘਰ ਹੈ, ਸੋਮਾ ਕੰਪਨੀ ਦੇ ਗੋਦਾਮ ਆ ਜਾਂਦੇ ਨੇੜੇ।
ਹਾਂਜੀ,
ਇਧਰੋਂ ਤਪੇ ਤੋਂ ਵੀ ਸੱਤ ਅੱਠ ਕਿਲੋਮੀਟਰ ਹੀ ਹੋਊ ਬਸ, ਹਨਾ?
ਤਪੇ ਤੋਂ ਜੀ ਸੱਤ ਕਿਲੋਮੀਟਰ ਹੈ, ਪੱਖੋ ਕੈਂਚੀਆਂ ਤੋਂ ਬਸ ਸਾਢੇ ਚਾਰ ਪੰਜ ਕਿਲੋਮੀਟਰ ਹੈ ਜੀ।
ਓਕੇ, ਹਾਂ, ਬਰਨਾਲਾ ਇੱਥੋਂ ਪੰਦਰਾਂ ਕਿਲੋਮੀਟਰ ਹੋਊ ਤੋਂ, ਤੇਰਾਂ ਕਿਲੋਮੀਟਰ ਬਰਨਾਲਾ ਆ ਗਿਆ।
ਤੇਰਾਂ ਕਿਲੋਮੀਟਰ ਹੈ ਜੀ ਬਰਨਾਲਾ। ਹਾਂਜੀ,
ਠੀਕ ਹੈ, ਇੱਧਰ ਫੂਲ ਵੀ ਤੁਹਾਨੂੰ ਪੰਦਰਾਂ ਕਿਲੋਮੀਟਰ, ਤੇਰਾਂ ਚੌਦਾਂ ਇਹ ਪੰਦਰਾਂ, ਹਾਂ ਰਾਮਪੁਰਾ ਫੂਲ ਜਾਏਗੀ।
ਬਸ ਇੰਨਾ ਕੁ ਜੀ, ਹਾਂ ਇੰਨਾ ਕੁ ਹੀ ਪੈਂਦਾ ਜੀ। ਹਾਂਜੀ ਹਾਂਜੀ ਹਾਂਜੀ
ਤੇ ਆਜੋ ਭਾਈ ਆਪਾਂ ਦਿਖਾਈਏ ਫਿਰ, ਅੱਜ ਕਰੀਏ ਫਿਰ ਤੁਹਾਡੇ ਸ਼ੌਂਕ ਦੀ ਗੱਲ, ਕਿਉਂਕਿ ਪਹਿਲਾਂ ਤੋਂ ਪਸ਼ੂ ਤੁਸੀਂ ਚੰਗੇ ਹੀ ਰੱਖਦੇ ਆਏ ਆ।
ਹਾਂਜੀ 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 ਹਾਂਜੀ
ਤਾਂ ਜਿਹੜੀ ਇਹ ਗਾਂ ਦੀ ਗੱਲ ਕਰਦੇ ਸੀ ਬਾਈ, ਇੱਕ ਦਿਨ ਆਪਾਂ ਘਰੇ ਬੈਠੇ ਸੀ ਹਨਾ।
ਹਾਂਜੀ, ਇਹਨੇ ਜੀ ਪਚਵੰਜਾ ਲੀਟਰ ਦੁੱਧ ਦਿੱਤਾ ਜੀ।
ਓਕੇ, ਇਹ ਗਾਂ ਗਈ ਜਿਹੜੀ ਤੁਸੀਂ ਕਹਿੰਦਾ ਵੀ ਐਤਕੀ ਤਿਆਰ ਬਹੁਤ ਚੰਗੀ ਕਰਨੀ ਹੈ।
ਹਾਂਜੀ ਹਾਂਜੀ ਹਾਂ, ਇਹ ਹਾਂਜੀ ਪਿਛਲੇ ਸਾਲ ਇਹਨੂੰ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀਗੀ ਜੀ।
ਓਕੇ ਜੀ,
ਹਾਂਜੀ, ਹੁਣ ਇਹ ਤਿਆਰ ਹੋ ਰਹੀ ਹੈ ਜੀ। ਅਤੇ ਹਾਂਜੀ, ਇਹ ਚਾਰ ਮਹੀਨਿਆਂ ਦੀ ਪ੍ਰੈਗਨੈਂਟ ਹੋ ਗਈ, ਇਹ ਦੁੱਧੋਂ ਡਰਾਈ ਕਰਤੀ ਜੀ ਆਪਾਂ।
ਤਿਆਰ ਹੋ ਰਹੀ ਹੈ। ਅੱਛਾ, ਦੁੱਧੋਂ ਡਰਾਈ ਕਰਤੀ, ਚਾਰ ਮਹੀਨਿਆਂ ਦੀ ਗੱਭਣ ਹੋ ਗਈ, ਜਾਣੀ ਕਿ ਮਗਰਲੀ ਵਾਰ ਲੰਮਾ ਟਾਈਮ ਦੁੱਧ ਦੇਗੀ ਐਤਕੀ।
ਹਾਂਜੀ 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 ਹਾਂਜੀ
ਅੱਛਾ, ਇਹਦਾ ਪਚਵੰਜਾ ਲੀਟਰ ਇਹਦਾ ਦਿੱਤਾ ਵਾ ਦੁੱਧ, ਬਾਕੀ ਡਬਲ ਵੀ ਬਹੁਤ ਆ ਬਾਈ ਹਨਾ, ਕੱਦ ਕੁੱਦ ਬਹੁਤ ਆ, ਲੰਮਾਈ ਬਹੁਤ ਆ, ਬੇਲ।
ਹਾਂਜੀ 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 ਹਾਂਜੀ, ਬਹੁਤ ਜ਼ਿਆਦਾ ਜੀ। ਹਾਂਜੀ
ਤਾਂ ਚਲੋ ਕਿਰਪਾ ਕਰੇ ਪ੍ਰਮਾਤਮਾ। ਸੈਕਸ ਸੀਮਨ ਭਰਾਇਆ ਵਾ ਕਿ ਦੂਜਾ ਸੀਮਨ ਹੀ ਆ?
ਹਾਂਜੀ, ਸੈਕਸੀ ਬਣਾ ਜੀ।
ਅੱਛਾ, ਸੈਕਸ ਸੀਮਨ ਤੋਂ ਮਲਾਈ ਵੀ ਆ।
ਹਾਂਜੀ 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 ਹਾਂਜੀ, ਉਸੇ ਕਰਕੇ।
ਚਲੋ ਇਹ ਵੀ ਚੰਗੀ ਗੱਲ ਆ, ਜੇ ਬਰੀਡ ਚੰਗੀ ਆ, ਭਾਵਾਂ ਦੀ ਗਾਹਾਂ ਦੇ ਦੋ, ਭਾਵਾਂ ਦੀ ਕੋਈ ਆਪਦੇ ਘਰੇ ਸੂਪੇ, ਤਾਂ ਜਾਣੀ ਕਿ ਕਹਿਣ ਦਾ ਭਾਵ ਉਹ ਚੰਗਾ ਕੰਮ ਹੋ ਜਾਂਦਾ ਇਹਦੇ ਨਾਲ ਹਨਾ, ਫੀਮੇਲ ਆਉਣ ਨਾਲ।
ਹਾਂਜੀ ਹਾਂਜੀ ਹਾਂ ਹਾਂਜੀ।
ਤਾਂ ਬਾਈ ਜੇ ਆਪਾਂ ਗੱਲ ਕਰੀਏ ਇਹ ਦੂਜੀ ਮੱਝ ਆਪਣੀ।
ਇਹ ਦੂਜੀ ਮੱਝ ਹੈ ਜੀ, ਇਹ ਵੀ ਆਪਣੀ ਘਰ ਦੀ ਮੱਝ ਹੈ ਜੀ।
ਓਕੇ,
ਹਾਂਜੀ, ਇਹ ਦਿੰਦੀ ਹੈ ਜੀ ਉੱਨੀ ਲੀਟਰ ਦੁੱਧ ਆਪਣੇ ਕੋਲ।
ਅੱਛਾ ਜੀ, ਉਧਰੋਂ ਮਾੜੀ ਜੀ ਉਹ ਕਰਿਓ, ਘੁਮਾਇਓ ਉਹਨੂੰ ਮਾੜੀ ਜੀ।
ਹਾਂਜੀ, ਅਤੇ ਇਹ ਆਪਾਂ ਤਿੰਨ ਸੂਏ ਪੀ ਲਏ ਜੀ ਇਹਦੇ।
ਅੱਛਾ, ਇਹਦੇ ਆਪਾਂ ਤਿੰਨ ਤਿੰਨ ਸੂਏ ਪੀ ਲਏ ਤੇ
ਹਾਂਜੀ ਹਾਂਜੀ, ਚੌਥੇ ਸੂਏ ਨੂੰ ਜੀ ਹੁਣ ਇਹ ਗੱਭਣ ਆ ਜੀ। ਇਹ ਪਹਿਲੇ ਸੂਏ ਦਾ ਜੀ ਇਹਨੇ ਚੌਦਾਂ ਲੀਟਰ ਦੁੱਧ ਦਿੱਤਾ, ਅਤੇ ਦੂਜੇ ਦਾ ਅਤੇ ਤੀਜੇ ਸੂਏ ਦਾ ਜੀ ਇਹਨੇ ਦਿੱਤਾ ਗਾ ਆਪਣੇ ਕੋਲੇ ਉੱਨੀ ਲੀਟਰ ਦੁੱਧ ਜੀ।
ਓਕੇ, ਹਾਂ ਉੱਨੀ ਕਿਲੋ ਦੁੱਧ, ਠੀਕ ਹੈ ਜੀ।
ਹਾਂਜੀ
ਬਾਕੀ ਆਰਡਰ ਉਡਰ ਵੀ ਦੱਸਦਾ। ਤੇ ਹੁਣ ਇਹ ਡਰਾਈ ਕਰਨੀ ਜਾਂਦੀ ਹੈ?
ਹਾਂਜੀ, ਹੁਣ ਜੀ ਬਸ ਇਹਦਾ ਡੇਢ ਮਹੀਨਾ ਰਹਿ ਗਿਆ ਜੀ ਸੂਣ ਦਾ।
ਅੱਛਾ, ਜਾਣੀ ਕਿ ਛੱਡੀ ਵੀ ਹੈ, ਹੁਣ ਤਾਂ ਮੂਹਰੇ ਦੁੱਧ ਪਾਉਣ ਲੱਗ ਗਈ।
ਹਾਂਜੀ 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 ਹਾਂਜੀ, ਬਹੁਤ ਜ਼ਿਆਦਾ ਜੀ ਹੈ।
ਬਾਕੀ ਆਰਡਰ ਬਹੁਤ ਤਿਆਰ ਕਰਦੀ ਹੋਊ ਬਾਈ ਹਨਾ? ਹਾਂ, ਕਿਉਂਕਿ ਆਪਾਂ ਨੂੰ ਕਹਿੰਦੇ ਹੁੰਦੇ ਇੱਥੋਂ ਪਤਾ ਲੱਗ ਜਾਂਦਾ, ਜਿਵੇਂ ਹੁਣ ਕੱਲਾ ਮਾਸ ਹੀ ਚਾਰ ਉਂਗਲਾਂ ਬਾਹਰ ਨਿਕਲਿਆ ਵਾ ਹਜੇ, ਤੇ ਜਦੋਂ ਮਤਲਬ ਦੁੱਧ ਭਰ ਗਿਆ ਤੇ ਉਦੋਂ ਤਾਂ ਗੱਲਬਾਤ ਜਿਹੜੀ ਐਂਡ ਵਾਲੀ ਹੋਣੀ ਆ ਹਨਾ।
ਹਾਂਜੀ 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 ਹਾਂ ਹਾਂਜੀ ਹਾਂ ਹਾਂਜੀ ਹਾਂਜੀ
ਤਾਂ ਉਦੋਂ ਬਾਅਦ ਆਹ ਝੋਟੀ ਹੈ ਜਿਹੜੀ ਦੀ ਗੱਲ ਕਰਦੇ ਸੀ ਆਪਾਂ, ਜਿਹੜੀ ਤੁਸੀਂ ਲੈ ਕੇ ਆਏ ਸੀ, ਇਹਨੂੰ ਆਪਾਂ ਤੋੜ ਕੇ ਵੀ ਦਿਖਾਉਣੇ ਆ।
ਹਾਂਜੀ, ਇਹ ਝੋਟੀ ਹੈ ਜੀ ਆਪਾਂ। ਹਾਂਜੀ, ਇਹ ਲੈ ਕੇ ਆਂਦੀ ਹੈ ਜੀ।
ਤੇ ਇਹਦੀ ਪਹਿਲਾਂ ਸਾਰਿਆਂ ਤੋਂ ਪਹਿਲਾਂ ਆਪਾਂ ਡਿਟੇਲ ਦੱਸੀਏ ਇਹਦੀ, ਤਾਂ ਇਹਦਾ ਜਿਹੜਾ ਦੁੱਧ ਹੈ, ਇਹਨੇ ਪਹਿਲੇ ਸੂਏ ਕਿੰਨਾ ਦਿੱਤਾ?
ਹਾਂਜੀ, ਇਹਨੇ ਜੀ ਪਹਿਲੇ ਸੂਏ ਦਾ ਸੋਲਾਂ ਕਿਲੋ ਦੁੱਧ ਦਿੱਤਾ ਜੀ।
ਅੱਛਾ, ਇਹਨੇ ਸੋਲਾਂ ਕਿਲੋ ਦੁੱਧ ਦਿੱਤਾ ਪਹਿਲੇ ਸੂਏ ਦਾ, ਤੇ ਹੁਣ ਦੂਜਾ ਸੂਆ ਸੂਣ ਵਾਲੀ ਹੈ।
ਹਾਂਜੀ, ਸੋਲਾਂ ਕਿਲੋ ਦੁੱਧ ਦਿੱਤਾ ਜੀ। ਦੂਜੇ ਸੂਏ ਸੂਣ ਤੇ ਜੀ ਇਹਦੇ ਦਸ ਕੁ ਦਿਨ, ਅੱਠ ਤੋਂ ਦਸ ਕੁ ਦਿਨ ਰਹਿੰਦੇ ਜੀ। ਬਸ ਇਹ ਤਿਆਰ ਹੋ ਰਹੀ ਹੈ ਜੀ।
ਠੀਕ ਹੈ ਜੀ, ਓਕੇ।
ਹਾਂਜੀ।
ਤਾਂ ਖੋਲ ਕੇ ਦਿਖਾਈਏ ਬਾਈ ਫਿਰ ਇਹਨੂੰ,
ਹਾਂਜੀ, ਖੋਲ ਕੇ ਦਿਖਾਉਂਦੇ ਹਾਂ ਜੀ।
ਕਿਉਂਕਿ ਐਂ ਜਿਹੜਾ ਚੰਗਾ ਪਸ਼ੂ ਆ ਫਿਰ ਮਿਸ ਨਹੀਂ ਹੁੰਦਾ, ਤੁਰਿਆ ਜਾਂਦਾ ਵੀ ਦੇਖਿਆ ਜਾਂਦਾ। ਬਾਕੀ ਆਰਡਰ ਊਡਰ ਬਹੁਤ ਸੋਹਣਾ ਤਿਆਰ ਕਰੀ ਜਾਂਦੀ ਹੈ ਬਾਈ। ਤੇ ਬਾਕੀ ਜਿੰਨੀ ਕੁ ਬਾਈ ਨੇ ਆਖਿਆ ਉਨੇ ਕੁ ਟਾਈਮ ਦੀ ਕੱਚੀ ਹੈਗੀ ਇਹ, ਅੱਠ ਤੋਂ ਦਸ ਦਿਨ ਯਕੀਨਨ ਨਹੀਂ ਲੈ ਕੇ ਜਾਓ, ਕਿਉਂਕਿ ਕੋਈ ਪੁੜਾ ਢਿੱਲਾ ਢੋਲਾ ਨਹੀਂ ਕੀਤਾ ਹਜੇ।
ਹਾਂਜੀ।
ਪੰਜ ਸੱਤ ਦਿਨ ਪਹਿਲਾਂ ਤਾਂ ਪਸ਼ੂ ਪੁੜੇ ਢਿੱਲਾ ਕਰਨ ਲੱਗ ਜਾਂਦਾ ਹਨਾ। ਬਾਕੀ ਆਦੇ ਦੂਜੇ ਆਪ ਮੈਨੂੰ ਦੇਖ ਕੇ ਡਰਦੇ ਆ ਤੇ ਇਹ ਨਹੀਂ ਕੋਈ ਡਰੀ ਨਹੀਂ ਇਹ।
ਹਾਂਜੀ। ਠੰਡੀ ਸੀਲ ਬਹੁਤ ਹੈ ਜੀ।
ਹਾਂ, ਇੱਧਰੋਂ ਪਾਉਂਦੀ ਮਾੜੀ ਜਿਹੀ ਧੁੱਪਾ ਧੁੰਦਲੀ ਆਵੇ, ਜਦੋਂ ਉੱਧਰਲੀ ਸਾਈਡ ਤੋਂ ਲਿਆਂਦੀ ਉਦੋਂ ਤੁਹਾਨੂੰ ਪੂਰੀ ਗੌਰ ਨਾਲ ਦਿਖਾਉਣੇ। ਲਿਆ ਬਾਈ ਮੋੜ ਲਿਆ। ਚੰਗਾ ਕੱਦ ਆ ਝੋਟੀ ਦਾ, ਸੋਹਣੀ ਆ ਕੁੱਲ ਮਿਲਾ ਕੇ, ਥਣ ਥੁਣ ਬਹੁਤ ਸੋਹਣਾ। ਤੇ ਸਾਈਡ ਵਾਲਾ ਤੁਸੀਂ ਦੇਖੋ, ਗਾਇਬ ਚੰਗਾ ਗਾਇਬ ਹੈ। ਤਾਂ ਆਰਡਰ ਦੀ ਬਣਤਰ ਰੋਗੀ ਤੁਸੀਂ ਦੇਖ ਹੀ ਸਕਦੇ ਆ। ਤੇ ਅਜੇ ਜਿਹੜੇ ਹਿਸਾਬ ਦੇ ਨਾਲ ਦਿਨ ਪਏ ਆ ਤੇ ਉਸ ਹਿਸਾਬ ਦੇ ਨਾਲ ਬਹੁਤ ਚੰਗੀ ਤਿਆਰੀ ਕਰੂਗੀ ਝੋਟੀ। ਬਾਕੀ ਸੀਲ ਪੰਨ ਤੁਸੀਂ ਦੇਖ ਹੀ ਲਓ, ਦੂਜੇ ਮੈਨੂੰ ਦੇਖ ਕੇ ਸੋ ਕਦੇ ਡਰਦੇ ਆ, ਇਹ ਡਰੀ ਨਹੀਂ। ਤਾਂ ਜਿੰਨੇ ਦਿਨ ਰਹਿੰਦੇ ਉਸ ਹਿਸਾਬ ਨਾਲ ਤਿਆਰੀ ਬਹੁਤ ਸੋਹਣੀ ਕੀਤੀ ਵੀ ਹੈ ਬਾਈ, ਹਨਾ।
ਹਾਂਜੀ।
ਤਾਂ ਇਹ ਕਿਹੜੇ ਦਾ ਟੀਕਾ ਕਿਹੜਾ ਭਰਾਇਆ ਵਾ ਸੀ ਇਹਦੇ?
ਇਹਦੇ ਜੀ ਨਹੀਂ, ਆਪਾਂ ਪੁੱਛਿਆ ਨਹੀਂ ਜੀ ਵੀ।
ਹਾਂਜੀ, ਅੱਛਾ ਜੀ, ਆਪਾਂ ਉਹ ਚੀਜ਼ ਨਹੀਂ ਪੁੱਛੀ।
ਹਾਂ। ਹਾਂਜੀ ਹਾਂ।
ਤੇ ਇਹ ਆ ਗਈ ਬਹੁਤ ਡਬਲ ਮੱਝ ਖੜੀ ਆ, ਰੋਸੀ ਹੈ।
ਹਾਂਜੀ, ਇਹ ਵੀ ਦੁੱਧ ਦਿੰਦੀ ਹੈ ਜੀ, ਆਪਣੇ ਕੋਲੇ ਉੱਨੀ ਲੀਟਰ ਦੁੱਧ ਦਿੰਦੀ ਹੈ ਜੀ।
ਤਾਂ ਇਹ ਘਰ ਦੀ ਕੱਟੀ ਸੀ?
ਹਾਂਜੀ।
ਠੀਕ ਹੈ। ਇਹ ਤੋਂ ਗਾਹਾਂ ਬਰੀਡ ਜਿਹੜੀ ਬਦਲੀ ਜਾਂਦੇ, ਬੱਚੇ ਪੁੱਛੇ ਚੇਂਜ ਕਰੀ ਜਾਂਦੀ ਹੈ?
ਨਹੀਂ ਨਹੀਂ ਜੀ, ਇਹ ਤਾਂ ਅਲੱਗ ਤੋਂ ਹੀ ਹੈ ਜੀ ਇਹ।
ਅੱਛਾ, ਠੀਕ ਹੈ,
ਹਾਂਜੀ, ਇਹਦੇ ਜੀ ਮਾਂ ਪਹਿਲਾਂ ਆਪਾਂ ਸੇਲ ਕਰਤੀ ਸੀਗੀ ਜੀ।
ਓਕੇ।
ਹਾਂਜੀ।
ਉਹ ਵੀ ਹੈ ਇਦਾਂ ਦੀ ਰੋਸੀ ਸੀਗੀ ਕਿ ਉਹ ਸੀ?
ਉਹ ਵੀ ਇੱਦਾਂ ਦੀ ਰੋਸੀ ਸੀਗੀ ਜੀ।
ਰੋਸੀ ਸੀਗੀ, ਹਾਂ।
ਹਾਂਜੀ।
ਰੋਸੀ 'ਚ ਕਈ ਪੀੜ੍ਹੀਆਂ ਤੱਕ ਇਹ ਰੋਸੀ ਬੱਚਾ ਤੁਰਿਆ ਜਾਂਦਾ ਹਨਾ।
ਹਾਂਜੀ ਹਾਂ। ਹਾਂਜੀ।
ਤੇ ਇਹਨਾਂ ਦੇ ਕੁਦਰਤੀ ਇੱਕ ਚੀਜ਼ ਹੋਰ ਦੇਖਿਆ, ਜ਼ਿਆਦਾ ਰੋਸੀ ਆ ਜਿਹੜੀਆਂ ਮਿਲਣਗੀਆਂ ਇਹ ਵੱਡੇ ਸਿੰਗਾਂ ਵਾਲੀਆਂ ਮਿਲਣਗੀਆਂ, ਦਲਤੀ ਸਿੰਘ।
ਹਾਂ, ਵੱਡੇ ਸਿੰਘਾਂ 'ਚ ਹੀ ਮਿਲਦੀਆਂ ਜੀ, ਉਹਦੇ ਵੀ ਸਿੰਘ ਇੱਦਾਂ ਹੀ ਸੀਗੇ ਜੀ।
ਤੇ ਦੁੱਧ ਕਿੰਨਾ ਦੇ ਦਿੰਦੀ ਸੀ ਬਾਈ?
ਇਹ ਦੁੱਧ ਦਿੰਦੀ ਹੈ ਜੀ ਆਪਣੇ ਕੋਲ ਉੱਨੀ ਲੀਟਰ ਜੀ।
ਇਹ ਉੱਨੀ ਕਿਲੋ ਦੁੱਧ ਦਿੰਦੀ ਆ।
ਹਾਂਜੀ, ਹੁਣ ਵੀ ਥੱਲੇ ਜੀ ਨੌ ਲੀਟਰ ਨੂੰ ਹੈਗਾ ਜੀ। ਹੁਣ ਇਹ ਪੰਜ ਮਹੀਨਿਆਂ ਦੀ ਗੱਭਣ ਹੋ ਗਈ ਜੀ ਇਹ।
ਓਕੇ ਬਾਈ, ਅੱਛਾ ਅੱਛਾ, ਠੀਕ ਹੈ।
ਹਾਂਜੀ।
ਬਾਕੀ ਕੱਦ ਕੁੱਦ ਵੀ ਬਹੁਤ ਡਬਲ ਆ ਬਾਈ। ਅੱਛਾ, ਇਹ ਪੰਜ ਮਹੀਨਿਆਂ ਦੀ ਹੋ ਗਈ।
ਹਾਂਜੀ ਹਾਂ।
ਇਹ ਕਿਹੜੇ ਤੋਂ ਹੋਈ ਹੈ ਹੁਣ?
ਇਹ ਜੀ ਮੇਰੇ ਦੂਜੇ ਭਾਈ ਨੂੰ ਪਤਾ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ ਭਰਾ ਕੇ, ਠੀਕ ਆ।
ਹਾਂਜੀ।
ਉਹ ਲਿਖਿਆ ਹੁੰਦਾ ਨਹੀਂ ਯਾਦ ਰਹਿੰਦੇ ਉਹ ਹੈ।
ਹਾਂਜੀ ਹਾਂ।
ਉਹ ਭਰਾ ਵਾ ਠੀਕ ਹੈ ਜੀ ਆਪਣਾ ਇਹਦਾ ਵੀ।
ਹਾਂਜੀ, ਕਿਉਂ ਕੰਮ ਜੀ ਫਿਰ ਜ਼ਿਆਦਾ ਇੰਨਾ ਧਿਆਨ 'ਚ ਨਹੀਂ ਰਹਿੰਦੀ ਜੀ ਗੱਲ।
ਹਾਂਜੀ ਬਾਈ, ਬਿਲਕੁਲ।
ਹਾਂਜੀ।
ਤੇ ਉਦੋਂ ਬਾਅਦ ਇਹ ਮੱਝ ਆ ਗਈ ਬਾਈ।
ਇਹ ਵੀ ਮੱਝ ਚੰਗੀ ਹੈ ਜੀ। ਇਹ ਇਹਦੀ ਜੀ ਆਪਾਂ ਨੂੰ ਇੱਕ ਪ੍ਰੋਬਲਮ ਆ ਗਈ ਸੀਗੀ ਜੀ, ਇਹ ਮਿਲਕ ਮੰਨ ਗਈ ਜੀ।
ਅੱਛਾ, ਓਕੇ ਓਕੇ।
ਇਹ ਤਾਜ਼ੀ ਸੂਈ ਵੀ ਹੈ ਜੀ। ਹੁਣ ਵੀ ਇਹ ਥੱਲੇ ਚੌਦਾਂ ਕੁ ਲੀਟਰ ਦੁੱਧ ਹੈਗਾ ਜੀ।
ਚੌਦਾਂ ਕਿਲੋ ਦੁੱਧ ਹੈਗਾ।
ਹਾਂਜੀ ਹਾਂ।
ਤਾਂ ਅੱਛਾ, ਪਹਿਲਾਂ ਉਹ ਕਿੰਨਾ ਦੁੱਧ ਵਾਲੀ ਸੀ?
ਪਹਿਲਾਂ ਵੀ ਇਹ ਤਾਂ ਜੀ ਵੀਹ ਤੋਂ ਬਾਹਰ ਹੀ ਸੀਗਾ ਜੀ ਇਹ ਥੱਲੇ ਵੀ।
ਅੱਛਾ, ਇੱਤੀ ਸੂ ਕੇ ਚੌਦਾਂ ਕੀ ਦਿੱਤਾ।
ਹਾਂਜੀ ਹਾਂ।
ਠੀਕ ਆ, ਉਹ ਹੋ ਜਾਂਦਾ ਕਈ ਸੂਇਆਂ ਦੇ ਵਿੱਚ ਨਾ ਪ੍ਰੋਬਲਮ ਆ ਜਾਂਦੀ ਹੈ।
ਹਾਂਜੀ ਹਾਂਜੀ ਹਾਂ।
ਇਹ ਇਹ ਕੋਈ ਐ ਵੀ ਯਕੀਨਨ ਨਹੀਂ ਵੀ ਜੇ ਪਹਿਲੇ ਸੂਏ ਜ਼ਿਆਦਾ ਦਿੱਤਾ ਦੂਜੇ ਸੂਏ ਪ੍ਰੋਬਲਮ ਨਾ ਆ ਜੇ।
ਹਾਂਜੀ। ਹਾਂਜੀ। ਇਹ ਗਰਮੀ ਦਾ ਕਾਰਨ ਹੋ ਗਿਆ ਜੀ ਇਹਨੂੰ।
ਹਾਂਜੀ, ਬਿਲਕੁਲ ਹੋ ਜਾਂਦਾ ਬਾਈ, ਨਹੀਂ ਚੜ੍ਹਦੀਆਂ।
ਹਾਂਜੀ।
ਤੇ ਉਧਰੋਂ ਆ ਬੂਰੀ ਬਹੁਤ ਚੰਗੀ ਖੜੀ ਹੈ।
ਹਾਂਜੀ। ਇਹ ਹਾਂਜੀ, ਇਹ ਵੀ ਤਾਜ਼ੀ ਹੈ ਜੀ।
ਓਕੇ, ਇਹ ਵੀ ਤਾਜੀ ਸੂਈ ਵੀ ਹੈ ਬਾਈ,
ਹਾਂਜੀ, ਇਹਦੇ ਥੱਲੇ ਹੁਣ ਹੈਗਾ ਜੀ ਸਤਾਰਾਂ ਲੀਟਰ ਦੁੱਧ ਜੀ।
ਸਤਾਰਾਂ ਕਿਲੋ ਦੁੱਧ ਇਹਦੇ ਥੱਲੇ।
ਹਾਂਜੀ, ਹੁਣ ਤਿਆਰ ਹੈ ਜੀ ਇਹ ਥੱਲੇ ਤਾਂ ਸਤਾਰਾਂ ਜੀ।
ਠੀਕ ਹੈ ਜੀ। ਅਗਲਾ ਕਹਿ ਦਿੰਦਾ ਵੀ ਕੀ ਤੂੰ ਬੂਰੀਆਂ ਚੁੰਗੀਆਂ, ਕੱਦ ਬੜਾ ਹਨਾ, ਛੋਟਾ ਨੀਲੀ ਰਾਵੀ ਵਾਲਾ, ਮਧਰੀ ਗੋਡੀ ਦਾ।
ਹਾਂ, ਕੱਦ ਛੋਟਾ ਜੀ ਇਹਦਾ। ਹਾਂਜੀ।
ਠੀਕ ਹੈ ਜੀ। ਤੇ ਆਰਡਰ ਬੜਾ ਸੋਹਣਾ, ਮਧਰੀ ਗੋਡੀ, ਧੜ ਵੱਡੀ,
ਹਾਂਜੀ ਹਾਂਜੀ। ਇਹਦੇ ਮਗਰ ਵੀ ਇਹਦੀ ਆਪਦੀ ਇਹ ਕੱਟੀ ਵਧੀਆ ਜੀ ਇਹਦੀ।
ਨਹੀਂ ਬਹੁਤ ਸੋਹਣੀ ਹੈ। ਓਕੇ ਜੀ।
ਹਾਂਜੀ।
ਤਾਂ ਉਸ ਤੋਂ ਬਾਅਦ ਫਿਰ ਇਹ ਮੱਝ ਆ ਗਈ ਵੀਰੇ।
ਹਾਂਜੀ, ਇਹਦਾ ਜੀ ਆਪ
ਇਹ ਤੇਰੀ ਦੂਜਿਆਂ ਨਾਲੋਂ ਸਾਰਿਆਂ ਨਾਲੋਂ ਚੰਗੀ ਲੱਗੀ ਮੈਨੂੰ।
ਇਹ ਸਾਰਿਆਂ ਤੋਂ ਚੰਗੀ ਹੈ ਜੀ, ਇਹ ਤਾਂ ਬਾਈ ਕਿਲੋ ਦੁੱਧ ਦਿੰਦੀ ਹੈ ਜੀ।
ਓਕੇ, ਇਹ ਬਾਈ ਕਿਲੋ ਦੁੱਧ ਦਿੰਦੀ ਹੈ।
ਹਾਂਜੀ।
ਤਾਂ ਇਹ ਹੁਣ ਕਿੰਨਾ ਟਾਈਮ ਰਹਿ ਗਿਆ ਇਹਦੇ 'ਚ?
ਹੁਣ ਇਹ ਜੀ ਪੰਜ ਮਹੀਨਿਆਂ ਦੀ ਪ੍ਰੈਗਨੈਂਟ ਹੋ ਗਈ ਜੀ।
ਪੰਜ ਮਹੀਨਿਆਂ ਦੀ ਦੁੱਧ ਚੋਈ ਜਾਂਦੇ ਆ ਜੀ।
ਹਾਂਜੀ। ਹਾਂਜੀ, ਦੁੱਧ ਚੋਈ ਜਾਂਦੇ ਜੀ।
ਠੀਕ ਹੈ ਜੀ ਬਾਈ, ਬਾਰਾਂ ਕੁ ਲੀਟਰ ਦੁੱਧ ਹੈ।
ਹੁਣ ਹੈਗਾ ਜੀ ਬਾਰਾਂ ਕੁ ਲੀਟਰ ਦੁੱਧ। ਹਾਂਜੀ।
ਬਾਕੀ ਆਰਡਰ ਊਡਰ ਬਹੁਤ ਤਕੜਾ ਤਿਆਰ ਕਰਦੀ ਹੋਈ ਵੀ ਹਨਾ ਮੌਕੇ ਤੇ।
ਹਾਂਜੀ ਹਾਂ, ਬਹੁਤ ਜ਼ਿਆਦਾ ਜੀ।
ਠੀਕ ਹੈ।
ਹਾਂਜੀ।
ਜਿਹੜਾ ਉਹ ਕੱਟੇ ਦੀ ਗੱਲ ਕਰਦੀ, ਕੱਟਾ ਇਸ ਮੱਝ ਦਾ, ਇਧਰੋਂ ਹੱਥੋਂ ਇੱਕ ਵਾਰੀ ਹੋਰ ਦਿਖਾਈ ਮਾੜੀ ਜੀ ਮੱਝ ਗੌਰ ਨਾਲ।
ਉਹ ਇਸ ਮੈਂ ਦਾ ਕੱਟਾ ਜੀ। ਹਾਂਜੀ।
ਹਾਂਜੀ, ਬਾਕੀ ਬਹੁਤ ਜ਼ਿਆਦਾ ਸੋਹਣੀ ਆ, ਗੈਬ ਗੂਬ ਬਹੁਤ ਆ ਥਣਾਂ ਦਾ ਬਾਈ ਹਨਾ।
ਹਾਂਜੀ ਹਾਂ, ਬਹੁਤ ਦੂਰ ਤੱਕ ਹੈ ਜੀ ਗੈਪ ਇਹਦਾ। ਧਾਰ ਧੂਰ ਵੀ ਚਵਾਈ ਦੀ ਬਹੁਤ ਚੰਗੀ ਹੈ ਜੀ ਇਹਦੀ।
ਓਕੇ ਜੀ।
ਹਾਂਜੀ।
ਤੇ ਇਹ ਹੁਣ ਕਿਹੜੇ ਕਿਹੜੇ ਤੋਂ ਗੱਭਣਾ ਕਹੀਦਾ ਵੀ ਨਹੀਂ ਜ਼ਿਆਦਾ?
ਐਤਕੀ ਦੇ ਜੀ ਇਹਦੀ ਸੂਏ ਦੀ ਆ ਕੱਟੀ ਹੈ ਜੀ। ਇਹ ਬੁਲਟ ਤੋਂ ਹੈ ਜੀ।
ਅੱਛਾ, ਬੁਲਟ ਤੋਂ।
ਹਾਂਜੀ, ਇਹ ਸੀਗੀ ਕੱਟੀ ਆ ਮਹਿਤ ਮਹਿਤਾਬ ਦੀ ਹੈ ਜੀ ਆ ਕੱਟੀ।
ਓਕੇ, ਪ੍ਰਤਾਪ ਦੀ।
ਹਾਂਜੀ। ਹਾਂਜੀ।
ਇਹ ਵੀ ਬਹੁਤ ਸੋਹਣੀ ਕੱਟੀ ਹੋਊਗੀ। ਇਹ ਉਸੇ ਮੱਝ ਦੀ ਹੈ?
ਹਾਂਜੀ ਬਸ। ਹਾਂਜੀ।
ਠੀਕ ਹੈ ਵੀਰੇ। ਇਹ ਕਿੰਨੇ ਟਾਈਮ ਦੀ ਹੋ ਗਈ?
ਇਹ ਬਸ ਜੀ ਉਦੋਂ ਪੱਚੀ ਦਿਨਾਂ ਦਾ ਫਰਕ ਹੈ ਜੀ ਇਹਦਾ।
ਓਕੇ, ਠੀਕ ਹੈ।
ਹਾਂਜੀ, ਪੱਚੀ ਦਿਨਾਂ ਬਾਅਦ ਜੀ ਦੁਬਾਰੇ ਐਤਕੀ ਜਿੱਦੇ ਸੂਈ ਸੀ ਇਹ,
ਹੂੰ
ਪਿਛਲੀ ਵਾਰ ਇੱਕ ਮਹੀਨੇ ਬਾਅਦ ਹੋ ਗਈ ਸੀਗੀ ਜੀ, ਐਤਕੀ ਪੱਚੀ ਦਿਨਾਂ ਬਾਅਦ ਇਹਦੇ ਟੀਕਾ ਧਰਾਤਾ ਸੀਗਾ ਜੀ।
ਓਕੇ ਜੀ। ਅੱਛਾ, ਟੀਕਾ ਧਰਵਾਤਾ ਜੀ ਇਹਦੇ।
ਹਾਂਜੀ।
ਠੀਕ ਹੈ।
ਹੁਣ ਜੀ ਇਹ ਚਾਰ ਕੁ ਮਹੀਨੇ ਦੇ ਲਾਗੇ ਤੱਕ ਹੋਣੀ ਹੈ ਜੀ।
ਅੱਛਾ, ਤੇ ਇਹ ਬੂਰੀ ਨੇ ਕੀ ਬੱਚਾ ਦਿੱਤਾ?
ਇਹ ਕੱਟੀ ਹੈ ਜੀ।
ਇਹਨੇ ਵੀ ਕੱਟੀ ਦਿੱਤੀ ਹੈ। ਚਲੋ ਵਧਾਈਆਂ, ਇਹ ਵੀ ਫਾਰਮ ਦੇ ਵਿੱਚ ਚਲੋ ਗਾਹਾਂ ਬਰੀਡ ਹੁੰਦੀ ਜਾਂਦੀ ਹੈ।
ਹਾਂਜੀ। ਹਾਂਜੀ ਹਾਂਜੀ।
ਤੇ ਇਹਦੇ ਮਗਰ?
ਇਹ ਤਾਂ ਜੀ।
ਅੱਛਾ, ਇਹ ਵੀ ਕੱਟੀ ਹੈ।
ਹਾਂਜੀ।
ਓਕੇ, ਤੇ ਇਹ ਕੱਟੀ ਕਿਹੜੇ ਦੀ ਆ ਗਈ?
ਇਹ ਕੱਟੀ ਹੈਗੀ ਆ ਜੀ ਆਪਣੀ ਦੀ, ਉਹ ਰੋਸੀ ਦੀ ਜੀ।
ਅੱਛਾ, ਇਹ ਰੋਸੀ ਦੀ ਆ ਗਈ।
ਹਾਂਜੀ, ਇਹ ਕੱਟੀ ਮੀਣੀ ਬਣੂ ਜੀ।
ਇਹ ਮੀਣੀ ਬਣੂ ਹਨਾ।
ਹਾਂਜੀ।
ਹਾਂ ਸਹੀ ਹੈ, ਥੱਲੇ ਨੂੰ ਗਏ ਸਰ।
ਹਾਂਜੀ।
ਚਲੋ ਮੀਣੀ ਵੀ ਚੰਗੀ ਮੰਨਦੇ ਆ।
ਤੇ ਆਹ ਕੱਟਾ ਜੀ ਆਪਣਾ ਉਹਦਾ ਬਾਈ ਕਿੱਲੋ ਵਾਲੀ ਮੱਝ ਦਾ ਜੀ।
ਇਹਨੂੰ ਖੋਲ ਬਾਈ ਆਪਾਂ, ਇਹਨੂੰ ਵੀ ਜਿਹੜਾ ਬਹੁਤ ਸੋਹਣਾ ਬਾਈ ਕੱਟਾ ਵਧੀਆ ਸਮਾਂ ਪਿਆ।
ਇਹ ਹੈਗਾ ਜੀ ਬੁੱਢੇ ਜੋਗਰਾਜ ਦਾ ਜੀ।
ਅੱਛਾ, ਛੋਟੇ ਜੋਗਰਾਜ ਦਾ।
ਹਾਂਜੀ, ਬੁੱਢੇ ਦਾ ਕਿ ਛੋਟੇ ਦਾ ਹੁੰਦਾ ਜੀ ਉਹ?
ਆਹੋ, ਨਹੀਂ ਉਹ ਬੁੱਢੇ ਦਾ ਜੋਗਰਾਜ ਜਿਹੜਾ ਵੱਡਾ, ਜਵਰਾਜ ਛੋਟਾ ਗਾ। ਇਹ ਜੋਗਰਾਜ ਦਾ ਮਤਲਬ ਇਹ ਵੱਡੇ ਦਾ ਜਿਹੜਾ ਬੁੜਾ ਹੋ ਗਿਆ।
ਹਾਂਜੀ ਹਾਂ ਹਾਂ, ਵੱਡੇ ਦਾ ਜੀ ਜਿਹੜਾ ਬੁੱਢਾ ਹੋ ਗਿਆ ਜੀ।
ਓਕੇ ਵੀਰੇ। ਬਾਕੀ ਦੇਖੋ ਬਾਈ ਕੱਟਾ ਇਧਰੋਂ ਮਾੜਾ ਜਿਹਾ ਅਸੀਂ ਧੁੱਪ ਕੰਨੇ ਨੂੰ ਚੱਲਦੇ ਆਂ, ਉਧਰੋਂ ਤੋਂ ਮੋੜ ਕੇ ਲਿਆਂਦਾ ਤਾਂ ਫੇਰ ਤੁਸੀਂ ਆ ਜਾਓ, ਮੋੜ ਲਿਓ।
ਦੇਖੋ, ਬਹੁਤ ਪਿਆਰਾ ਬਾਈ, ਬਹੁਤ ਸੋਹਣਾ ਸਾਂਭਿਆ ਹੋਇਆ ਬਾਈਆਂ ਨੇ।
ਹਾਂਜੀ, ਇਹ ਸਤਾਰਾਂ ਮੰਥ ਦਾ ਹੋ ਗਿਆ ਜੀ।
ਹਾਂਜੀ,
ਇਹ ਸਤਾਰਾਂ ਮੰਥ ਦਾ ਹੋ ਗਿਆ ਜੀ ਇਹ।
ਅੱਛਾ, ਇਹ ਸਤਾਰਾਂ ਮਹੀਨੇ ਦਾ ਹੋ ਗਿਆ ਜੀ।
ਹਾਂਜੀ।
ਠੀਕ ਹੈ ਜੀ। ਬਾਕੀ ਲਓ ਵੀ ਮਿੱਤਰੋ, ਤਾਂ ਰਿਕਾਰਡ ਵੀ ਚੰਗਾ ਬਾਈ ਦੇ ਕੋਲੇ, ਘਰੇ ਹੀ ਖੜੀ ਹੈ ਇਹਦੀ ਮਾਂ।
ਹਾਂਜੀ, ਇਹਨੂੰ ਸ਼ਾਇਦ ਜੀ ਵਿਚਾਰ ਬਣਾਵਾਂਗੇ ਜੀ, ਸ਼ਾਇਦ ਇਹਨੂੰ ਸੇਲ ਕਰਾਂਗੇ ਜੀ।
ਠੀਕ ਆ, ਹੁਣ ਉਹਨੇ ਕੱਟੀ ਦਿੱਤੀ ਹੈ। ਓਕੇ, ਠੀਕ ਹੈ, ਇਹਨੂੰ ਵੀ ਵਿਚਾਰ ਹੈ ਵੀ ਆਪਾਂ।
ਹਾਂਜੀ ਹਾਂਜੀ, ਇੱਕ ਫਿਰ ਖੇਤੀਬਾੜੀ 'ਚ ਜੀ ਘਰੇ ਠੀਕ ਨਹੀਂ ਆਉਂਦਾ ਜੀ, ਬੁੜੀਆਂ ਤੋਂ ਜੀ ਬੱਚਾ ਸਾਂਭਦੇ ਨਹੀਂ ਜੀ ਫਿਰ ਇੰਨੇ ਡੰਗਰ ਜੀ।
ਹਾਂਜੀ, ਓਕੇ। ਇੱਕ ਆਪਣੇ ਕੋਲੇ ਇਹ ਕੱਟਾ ਹੋ ਗਿਆ ਮਿੱਤਰੋ, ਜਿਹੜਾ ਕੋਈ ਚਾਹਵਾਨ ਆ ਬਾਈ ਦੇ ਨਾਲ ਡਾਇਰੈਕਟ।
ਹਾਂਜੀ ਹਾਂਜੀ ਹਾਂਜੀ।
ਨੰਬਰ ਬਾਈ ਦਾ ਅਸੀਂ ਬੋਲਦੇ ਹਾਂ। ਬਾਈ ਨੰਬਰ ਵੀ ਬੋਲਿਓ ਇੱਕ ਵਾਰੀ।
ਚੁਰਾਨਵੇਂ ਛੇ ਅਠਤਾਲੀ ਜੀ, ਇਕਹੱਤਰ ਇੱਕ ਤਿਹੱਤਰ ਜੀ।
ਚੁਰਾਨਵੇਂ ਛੇ ਸੌ ਅਠਤਾਲੀ ਇਕਹੱਤਰ ਇੱਕ ਸੌ ਤਿਹੱਤਰ।
ਹਾਂਜੀ
ਤਾਂ ਇਹ ਬਾਈ ਦਾ ਨੰਬਰ ਵੀ ਆਪਾਂ ਦੇਵਾਂਗੇ।
ਹਾਂਜੀ
ਤਾਂ ਹੁਣ ਬਾਈ ਨੇ ਨੰਬਰ ਬੋਲ ਵੀ ਦਿੱਤਾ। ਜਿਹੜਾ ਚਾਹਵਾਨ ਹੋਇਆ, ਕੱਟਾ ਵੀ ਬਹੁਤ ਜ਼ਿਆਦਾ ਸੋਹਣਾ, ਰਿਕਾਰਡ ਬਾਈ ਦੇ ਕੋਲੇ ਖੜਾ, ਮੱਝ ਖੜੀ ਆ ਬਹੁਤ ਚੰਗੀ ਤੇ ਡਬਲ ਮੱਝ ਆ, ਚੰਗੇ ਆਰਡਰ ਵਾਲੀ।
ਹਾਂਜੀ। ਤੇ ਰੋਸੀ ਮੱਝ ਵੀ ਸ਼ਾਇਦ ਸੇਲ ਕਰ ਦਿਆਂਗੇ ਜੀ।
ਓਕੇ, ਬਾਈ ਕਹਿੰਦਾ ਗਾਹਾਂ ਰੋਸੀ ਵਾਲਾ ਵੀ ਵਿਚਾਰ ਹੈਗਾ ਤੇ ਗਾਹਾਂ ਜਿਹੜੀ ਝੋਟੀ ਆ ਉਹਦੀ ਤਾਂ ਚਲੋ ਸਪੈਸ਼ਲ ਵੀਡੀਓ ਬਣਾਈ ਬਣਾਈ ਆ ਆਪਾਂ,
ਹਾਂਜੀ, ਇਹਨਾਂ ਦੋਨਾਂ ਚੋਂ ਇੱਕ ਕਰਾਂਗੇ ਜੀ ਸੇਲ। ਜੇ ਕੱਟਾ ਸੇਲ ਹੋ ਗਿਆ ਜੀ, ਫਿਰ ਆਪਾਂ ਰੋਸੀ ਨਹੀਂ ਸੇਲ ਕਰਦੇ, ਜੇ ਰੋਸੀ ਸੇਲ ਹੋ ਗਈ ਜੀ ਫਿਰ ਕੱਟਾ ਸੇਲ।
ਫੇਰ ਕੱਟਾ ਰੱਖ ਲਾਂਗੇ।
ਹਾਂਜੀ, ਫਿਰ ਆਪਣੇ ਅੰਦਰ ਅੰਦਰ ਜਿੰਨੇ ਪਸ਼ੂ ਖੜਦੇ ਜੀ ਆਪਾਂ ਉਨੇ ਹੀ ਰੱਖਣੇ ਆ ਜੀ।
ਓਕੇ, ਉਹ ਨਹੀਂ ਰੱਖਣੇ ਆ। ਠੀਕ ਆ ਬਾਈ, ਨਹੀਂ ਬਹੁਤ ਵਧੀਆ ਵਿਚਾਰ ਆ।
ਹਾਂਜੀ।
ਤੇ ਆਹ ਬਾਈ ਕੋਲੇ ਝੋਟੀ ਆ ਬਾਈ, ਇਹ ਵੀ ਪੂਰੀ ਤਸੀਲ ਚੰਗੀ, ਤਾਂ ਬਰੀਡ ਬਾਸ ਸੋਹਣੀ ਝੋਟੀ ਆ, ਬਰੀਡ ਕਰਨ ਵਾਲੀ ਝੋਟੀ ਆ, ਚੰਗਾ ਦੁੱਧ ਆ ਬਾਈ, ਪਹਿਲੇ ਸੂਏ ਦਿੱਤਾ ਇਹਨੇ।
ਹੈਲੋ,
ਤੇ ਬਾਕੀ ਬਾਈ ਦਾ ਤੁਹਾਨੂੰ ਨੰਬਰ ਵੀ ਦਿੱਤਾ ਤੇ ਉੱਤੇ ਵੀ ਨੰਬਰ ਚੱਲੂ, ਤਾਂ ਤੁਸੀਂ ਬਾਈ ਦੇ ਨਾਲ ਕਨੈਕਟ ਕਰਕੇ ਸਾਰੀ ਜਿਹੜੀ ਜਾਣਕਾਰੀ ਆ ਤੇ ਤੁਸੀਂ ਲੈ ਸਕਦੇ ਆ।
ਆ ਓ ਟੀ ਪੀ ਬੁਲਾਉਣਾ ਉਹਨੂੰ।
ਧੰਨਵਾਦ, ਸਤਿ ਸ਼੍ਰੀ ਅਕਾਲ। ਤਾਂ ਵਧੀਆ ਵੀਡੀਓ ਲੱਗਦੀ ਹੈ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਬਾਈ।